ਤੇਰੇ ਝੋਨੇ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਬਹਿੰਦੀ। ਉਹ ਤੇਰੀ ਜ਼ਿੰਦਗੀ ਦਾ ਪਾਣੀ ਦਾ ਬੁਲਬੁਲਾ ਮੇਜਰਾ, ਇਹਦਾ ਪਤਾ ਨਹੀਂ ਕਦੋਂ ਫੁੱਟ ਜਾਣਾ। ਰੱਜ ਲਾ, ਟੱਪ ਲਾ, ਮਾਰ ਲਾ ਸਾਲਾਂ, ਇਹ ਤਾਂ ਮੇਰਿਆ ਸਾਲਿਆ ਰੋਜ਼ ਹਾਗੇ ਨਾ ਪਹੀ ਦੇ ਵਿੱਚ ਆ। ਤੇਰਾ ਬਹਿ ਬੇੜਾ, ਤੇਰੇ ਲੜਦੇ ਕਾਲਾ ਨਾਗ, ਤੇਰੇ ਪੈ ਜਾਣ ਕੀੜੇ, ਮੇਰਾ ਸਾਲਿਆ ਤੇਰੀਆਂ ਸੱਤ ਪੁਸਤਾਂ ਖਤਮ ਹੋ ਜਾਣ। ਤੈਨੂੰ ਪਤਾ ਨਹੀਂ ਕਿਸਾਨਾਂ ਨੇ ਵੀ ਲੰਘਣਾ, 100 ਬੰਦਾ ਇੱਥੇ ਲੰਘੂਗਾ। ਇਹ ਸਾਲੇ ਦਾ ਪਤਾ ਨਹੀਂ ਕਿੱਥੋਂ ਆਉਂਦਾ ਕਿੱਥੋਂ ਨਹੀਂ। ਅੱਜ ਭੁੱਕੀ ਦੇ ਵੀ ਕਾਟ ਦੋ ਲਾਏ ਹੋਏ ਨੇ ਮੇਰੇ। ਨਜ਼ਾਰਾ ਭੰਗੜਾ ਪਾਵਾਂਗੇ ਵਧੀਆ ਵਧੀਆ। ਔਰ ਆਉਂਦੇ ਸਰਦਾਰ ਨੂੰ ਵੀ। ਉਹ ਟਿੰਚ ਗਿਟਾਰਾ ਟੀਰਾ ਟਾਰਾ ਟੁੱਲੀ ਦਾ। ਲੈ ਮੇਜਰਾ ਪੈ ਜਾ, ਘੰਟਾ ਘੜ ਆਰਾਮ ਕਰ ਲਾ। ਚਾਚੇ ਦਾ ਕੰਮ ਹੈ ਚੱਲਦੀ ਰਹਿਣਾ, ਮੁੱਕਦਾ ਨਹੀਂ ਇਹਦਾ ਤਾਂ। ਮੰਜਾ ਡਾ, ਆਰਾਮ ਕਰ ਲੈ ਘੰਟਾ। ਇਹ ਕੰਮ ਕਰਵਾਈ ਜਾਣਾ ਨਾ। ਲੈ ਵੀ ਬਾਂਜਾ ਮੇਜਰਾ, ਪਟਿਆਲੇ ਵਾਲਾ ਰਾਜਾ। ਇਹ ਲੈ ਉਹਨੇ ਸੌਂ ਜੇ ਨੀਂਦ, ਚਾਚਾ ਵੀ ਨਾ ਆ ਜੇ ਸੁਪਨੇ 'ਚ, ਇਹਦਾ ਚਾਚੇ ਨੇ ਸੌਣ ਵੀ ਦੇਣਾ।
ਉੱਠ ਓਏ ਪਿਆਗਾ, ਉੱਠ।
ਉਹ ਕੀ ਹੋ ਗਿਆ ਯਾਰ?
ਨਾ ਪਾਣੀ ਪੂਣੀ ਲਾਲਾ ਝੋਨੇ ਨੂੰ, ਮੌਜ ਨਾ ਪਿਆਗਾ।
ਉਹ ਕੱਲ੍ਹ ਦਾ ਪਾਣੀ ਲਾ ਕੇ ਹਟਿਆ ਯਾਰ, ਰੋਜ਼ ਪਾਣੀ ਪਾਣੀ ਲਾਈ ਆ।
ਮੁੰਜਰਾਂ ਤੇ ਆ ਝੋਨਾ ਸੁੱਕ ਜਾਣਗੀਆਂ ਬੱਲੀਆਂ ਇੰਨਾ ਪਾਣੀ ਪੀਂਦਾ।
ਕਿਹੜੇ ਮੁੰਜਰਾ ਦੇ ਮੁੰਜਰਾ ਤੇ ਕਿਤੇ ਜਿਹਨੇ ਗੋਡੇ ਗੋਡੇ ਪਾਣੀ ਖੜਾ ਝੋਨੇ 'ਚ।
ਪਾਣੀ ਦਾ ਮੈਨੂੰ ਨਹੀਂ ਪਤਾ, ਉਧਰ ਮੈਂ ਟ੍ਰੈਨ ਕਰਨੀ ਗਿਆ ਸੀ, ਉਧਰ ਪਾਣੀ ਨਹੀਂ ਚੜਿਆ ਮੱਥਿਆਂ ਤੇ।
ਹੁਣ ਤਾਂ ਤੂੰ ਆ ਕੇ ਕਹੇਂਗੇ ਹੀ, ਕਦੇ ਘਰੇ ਇੱਥੇ ਖੇਤ ਵੜੇ ਕਦੇ?
ਘਰ ਦੇ ਕੋਈ ਕੰਮ ਨਹੀਂ ਹੈਗੇ? ਘਰ ਦੇ ਕੰਮ ਵੀ ਕਰਨੇ ਆ।
ਉਹ ਘਰੇ ਕਰਨ ਬਾਅਦ ਹੋਰ ਹੈਗਾ, ਤੂੰ ਕੱਲਾ ਥੋੜੀ ਐ।
ਉਹ ਮੱਤਾਂ ਨਾ ਦੇ ਵਾਲੀਆਂ ਮੈਨੂੰ ਯਾਰ, ਚੱਲ ਪਾਣੀ ਲਾ।
ਉਹ ਮੈਂ ਨਹੀਂ ਉਹਦਾ ਫੜਾ, ਮੈਂ ਨਹੀਂ ਆਉਂਦਾ ਪਾਣੀ ਪੂਣੀ।
ਪਾਣੀ ਵਾਲਾ ਤੂੰ ਚੁੱਪ ਕਰਕੇ ਮੂਹਰੇ ਤੂੰ ਰੱਖਿਆ ਵੜ ਦੇਗਾ ਕਹੀਂ ਨਾ ਮੈਂ।
ਚੱਲ ਮੂਹਰੇ ਚੱਲ ਮੇਰੇ। ਉਹ ਨਹੀਂ ਵੜਦਾ, ਨਹੀਂ ਵੜਦਾ, ਆ ਜਾ ਆ ਜਾ, ਡਰਨਾ ਆ ਜਾ।
ਹਾਂ ਚੱਲ।
ਇੱਥੇ ਵੱਢਾਂ ਤੈਨੂੰ, ਵੱਢੇਗਾ ਸੇ।
ਮੋਟਰਾਂ ਤੂੰ ਕਿੰਨੇ ਖੜਾਈ ਖੜਾ ਓਏ, ਚਲਾ ਓਏ ਮੋਟਰ।
ਉਹ ਚਲਾਉਣਾ ਯਾਰ, ਸਾਰਾ ਦਿਨ ਪਾਣੀ ਪਾਣੀ ਕਰਦੇ ਰਹਿੰਦੇ ਹੋ ਯਾਰ ਤੁਸੀਂ, ਸਫਾਟ ਹੋ ਗਿਆ ਮੈਂ ਕਾ ਕੇ ਧਰਤੀ ਚੋਂ ਪਾਣੀ।
ਮੋਟਰਾਂ ਖੜਾਈ ਖੜਾ ਹੈਗਾ, ਮੋਟਰ ਦਾ ਪਾਣੀ ਵੀ ਘੱਟ ਆ, ਗਾਹਾਂ ਨੂੰ ਵੱਡੀ ਪਾਉ।
ਉਹ ਮੇਰੇ ਲੇਖੇ 60 ਦੀ ਪਤੀ, ਮੈਨੂੰ ਕੋਈ ਚੱਕਰ ਨਹੀਂ ਯਾਰ।
ਮੈਂ ਪਾਉਂਗਾ, ਤੇਰਾ ਢਿੱਡ ਦੁਖਦਾ ਯਾਰ।
ਆਹੋ, ਇਹ ਜਿਹਾ ਭਗਵੰਤ ਮਾਨ ਆ ਜਿਹੜਾ ਲੋਟ ਛੱਡੀ ਰੱਖਦਾਗਾ। ਤੁਸੀਂ ਹਟੋਗੇ ਪਾਣੀ ਮੰਗਾ ਕੇ ਧਰਤੀ ਚ ਮਕਾਉਂਗੇ ਪਾਣੀ?
ਤੇਰਾ ਕੀ ਢਿੱਡ ਦੁਖਦਾ? ਇਹਨੂੰ ਲਾਈਟ ਦੇਈ ਜਾਂਦਾ ਉਹ।
ਉਹ ਲਾਈਟ ਦੇ ਨਾਲ ਵਾਧੂ ਪਾਣੀ ਖਤਮ ਕਰੀ ਜਾਂਦੇ ਤੁਸੀਂ, ਮਕਾਈ ਜਾਂਦੇ ਹੋ ਯਾਰ।
ਐ ਪਾਣੀ ਤੂੰ ਆ ਗਿਆ ਮਕਾਉਣ ਵਾਲਾ ਹੈ ਕਿਵੇਂ ਮੁੱਕ ਜੂ?
ਹੋਰ ਉਹ ਮੁੱਕੂਗੇ ਜਦੋਂ ਤੁਸੀਂ ਹਟਦੇ ਨਹੀਂ ਪਾਣੀ ਲਾਉਣਾ। ਝੋਨੇ 'ਚ ਛੱਡਦੇ ਪਾਣੀ, ਕਿਤੇ ਹੋਰ ਕਿਤੇ ਪਾਣੀ ਛੱਡਦੇ।
ਮੁਲਕ ਦਾ ਸਾਰੇ ਭੰਡਾਰ ਭਰਤੇ ਨਾਜ ਨਾਲ ਅਸੀਂ।
ਆ ਭਰਤੇ ਪਾਣੀ ਨਾਲ ਹੀ ਉਹ ਕਰੀ ਜਾਂਦੇ ਹੋ ਤੁਸੀਂ।
ਤੇਰਾ ਕੀ ਢਿੱਡ ਦੁਖੀ ਜਾਂਦਾ ਪਾਣੀ ਪਾਣੀ ਕਰੀ ਜਾਂਦਾ?
ਹਰੇਕ ਪਾਣੀ ਪਾਣੀ ਲਾ ਦੋ, ਪਾਣੀ ਉਧਰ ਪਾਣੀ ਲਾਇਆ, ਉਧਰ ਪਾਣੀ ਲਾਇਆ।
ਤੈਨੂੰ ਕੀ ਪਤਾ ਹੈਗਾ ਵੀ ਪਾਣੀ ਮੁੱਕ ਜੂਗਾ?
ਮੁੱਕੂਗਾ, ਤੂੰ ਦੇਖ ਲਈ 2-3 ਸਾਲ ਚ ਮੁੱਕੇ ਹੀ ਲੈ।
ਆਹ ਮੁੱਕਿਆ ਲੈ, ਵੱਡਾ ਪੁੱਛਾਂ ਦੇਣ ਵਾਲਾ ਆ ਗਿਆ ਹੈ।
ਆਹੋ ਪੁੱਛੇ ਹੀ ਦੇਣਾ, ਅਸੀਂ ਦੇਖਦੇ ਆ ਰੋਜ਼। ਹਟਾਓਗੇ ਪਾਣੀ ਤੁਸੀਂ ਧਰਤੀ ਚੋਂ?
ਕੋਈ ਨਾ ਤੂੰ ਫਿਕਰ ਨਾ ਕਰ,
ਜਿਹੜਾ ਪਾਣੀ ਪੀਣਾ ਉਹ ਵੀ ਤੁਸੀਂ ਛੱਡੋਗੇ।
ਪਾਣੀ ਵੱਢ ਤੂੰ।
ਪਾਣੀ ਵੱਢ ਚੱਲ।
ਆ ਜਾ, ਹੋਰ ਨਾ ਕਹੀ।
ਆ ਗਿਆ।
ਚਲਾ ਦੀ ਮਗਰ।
ਉਹ ਨਹੀਂ ਚਲਾਉਂਦਾ ਤੇਰੇ, ਜਿੱਦਾਂ ਚਲਾਉਣੀ ਨਾ ਤੈਨੂੰ ਦੱਸਣਾ ਨਹੀਂ ਮੈਂ।
ਨਾ ਯਾਰ ਚਲਾ,
ਆਹੋ ਪਤਾ ਇੱਥੇ ਹੀ ਚੱਕ ਲਾਂਗੇ ਤੈਨੂੰ, ਇੱਥੇ ਹੀ ਦੱਬ ਦਾਂਗੇ।
ਵੱਢ ਪਾਣੀ। ਆ ਜਾ ਫਿਰ, ਆ ਜਾ। ਦਿਖਾਓ ਪਾਣੀ ਖਾ,
ਉਹ ਖਾ ਪਾਣੀ ਪੀ ਗਿਆ ਉਹ ਚਾਚਾ, ਤੂੰ ਤਾਂ ਯਾਰ ਐਵੇਂ ਮੇਰੇ ਨਾਲ ਲੜਦਾ ਰਹਿਣਾ ਯਾਰ।
ਝੋਨੇ ਚ ਦਿਖਾ ਪਾਣੀ।
ਝੋਨੇ 'ਚ ਵੀ ਹੈਗਾ ਪਾਣੀ, ਉਹ ਪੀ ਗਿਆ ਹੁਣ ਝੋਨਾ ਸੜਦਾ ਹੈਗਾ ਝੋਨਾ।
ਫਿਰ ਤੂੰ ਐਂ ਕਿਉਂ ਭਕਾਈ ਜਾਂਦਾ ਝੋਨੇ ਨੂੰ, ਮਗਰਲੇ ਪਾਣੀ ਹੈ।
ਉਹ ਝੋਨਾ ਬਈ ਮੇਰੀ ਗੱਲ ਸੁਣ ਚਾਚਾ, ਇਹ ਝੋਨਾ ਪਾਣੀ ਪੀ ਗਿਆ, ਠੀਕ ਆ, ਲਾਇਆ ਤਾਂ ਵਾਧੂ ਸੀ ਮੈਂ।
ਆ ਢੇਰੀ ਚ ਕੀ ਦੱਬੀ ਬੈਠਾ ਓਏ?
ਇਹ ਢਰ ਉਹ ਚਾਚਾ ਬੋਤਲ ਹੈ ਤੇ ਮੇਰੀ, ਉਹ ਬੋਤਲ ਹੈ ਤੇ ਮੇਰੀ, ਉਹ ਬੋਤਲ ਹੈ ਤੇ ਮੇਰੀ ਯਾਰ, ਕਾਹਨੂੰ ਯਾਰ
ਉਹ ਮੈਥੋਂ ਪਾਟੇ ਰੱਖਦਾ ਤੂੰ। ਉਹ ਮੇਰੇ ਸਾਲਿਆ ਮੇਰਿਆ, ਬੱਟਾਂ ਤੇ ਹੱਗੀ ਜਾਂਦਾ।
ਕਿਉਂ ਆ ਚੱਕ ਲਈ? ਉਹ ਮੈਨੂੰ ਕਿਹਦਾ ਕਹਿਣਾ ਹੱਕਦਾ, ਮੈਂ ਕਿਹੜਾ ਦੇਖ ਕੇ ਜਾਣਾ ਇੱਥੇ ਗੌਰ।
ਫਿਰ ਗੌਰ ਰੱਖਿਆ ਕਰ,
ਹੁਣ ਮੈਂ ਲੈਟਰਿੰਗ ਬੰਦੇ ਦੇਖੂ ਹੈ ਅਗਲੇ ਨੂੰ, ਮਿੱਟੀ ਪਾਉਂਦਾ ਢੇਰੀਆਂ ਲਾਉਂਦਾ ਨਾਲੇ ਹੋਰ।
ਮਿੱਟੀ ਪਾ ਕੇ ਢੇਰੀਆਂ ਲਾ ਦਿੰਦਾ। ਪਾ ਨੱਕਾ ਲਾ, ਪਾਣੀ ਵੱਢ ਸਿੱਧਾ ਹੋ ਕੇ
ਉਹ ਮੈਂ ਨੀ ਦਿੱਤਾ ਵੜਦਾ ਬੁੜਦਾ ਪਾਣੀ ਪੂਣੀ, ਮੈਂ ਜਾਨਾਗਾ।
ਜਾ ਦੇ ਨਸ।
ਉਹ ਜਾਨਾ ਮੈਂ ਤਾਂ ਸਰਪੰਚ ਕੋਲੇ ਜਾਨਾ ਮੈਂ ਤਾਂ।
ਕਿੱਧਰ ਜਾਣਾ? ਹਿਸਾਬ ਕਰ ਮੇਰੇ ਨਾਲ।
ਹਿਸਾਬ ਕਿਹੜਾ ਤੇਰਾ ਹਿਸਾਬ ਕਰਾਂ ਮੈਂ?
ਨਹੀਂ ਤੂੰ ਜਾਣਾ ਕਿੱਧਰ ਹੈ?
ਘਰੇ ਨਾ ਮੈਂ ਸਰਪੰਚ ਕੋਲੇ
ਸਰਪੰਚ ਤੇਰੇ ਆਖੇ ਆਉਂਦਾ ਵੀ ਨਹੀਂ।
ਆਵੇ ਕਿ ਮੈਂ ਨਾ ਵੋਟਾਂ ਪਾਈਆਂ ਸੀ।
ਭੁਲੇਖਾ ਨਾ ਰੱਖੀ, ਤੂੰ ਵੋਟਾਂ ਪਾ ਕੇ ਮੁੱਲ ਨਹੀਂ ਲੈ ਲਿਆ ਸਰਪੰਚ।
ਗੱਲਾਂ ਕਹਿ ਰਹੀਆਂ ਕਰਦਾ, ਵੋਟਾਂ ਪਾਈਆਂ ਸਾਰੇ ਟੱਬਰ ਨੇ ਸੀ।
ਫਿਰ ਅਸੀਂ ਕਿਹੜੇ ਖੂਹ 'ਚ ਜਾਈਏ ਤੂੰ ਵੋਟਾਂ ਪਾਈਆਂ?
ਜਿਹੜੇ ਮਰਜ਼ੀ ਜੇ ਉਹ ਸਾਡੀ ਸੁਣੂਗਾ ਉਹ ਬੰਦਾ।
ਓ ਯਾਰ ਮੇਰੇ ਨਾਲ ਹਿਸਾਬ ਕਰ ਤੂੰ, ਜਿਹੜੇ ਮਰਜ਼ੀ ਖਾਤੇ 'ਚ।
ਉਹ ਮੈਂ ਨਹੀਂ ਕਰਦਾ ਹਿਸਾਬ ਸੂ ਯਾਰ, ਜਾ।
ਦਿੰਦਾ ਨਹੀਂ ਪੈਸੇ ਤੂੰ?
ਨਾ ਨਹੀਂ ਦਿੰਦਾ, ਤੂੰ ਮਾਰ ਨਾ ਮਾਰ
ਪੈਸੇ ਨਹੀਂ ਦਿੰਦਾ ਹੈ ਤੂੰ ਤਾਂ ਮੈਂ ਤੇਰਾ ਗਾਟਾ ਗਾ, ਤੂੰ ਗਾਟਾ ਬਣਿਆ ਫਿਰਦਾ ਤੂੰ।
ਨਾ ਮਾਰ, ਧੱਕੇ ਦੇ ਮਾਰਦਾ ਕੀ ਮਾਰਦਾ ਤੂੰ ਹੈ?
ਹਾਂ ਮਾਰੂੰਗਾ ਗਾਟਾ ਵੀ ਤੇਰਾ ਮੈਂ।
ਧੱਕੇ ਦੇ ਮਾਰਦਾ, ਲੈ ਲੇਗਾ ਫਿਰ ਪੈਸੇ?
ਹਾਂ ਲੈ ਲੂੰਗਾ, ਹਾਂ ਹੋਇਆ ਜੋਰ ਤਾਂ ਲੈ ਲੂੰਗਾ।
ਲੈ ਲੇਗਾ? ਲੈ ਲਈ ਫਿਰ, ਕੋਈ ਨਾ ਆਇਆ ਜਾਣਾ ਸਰਪੰਚ ਕੋਲੇ, ਆ ਲੈ ਲਈ।
ਹਾਂ ਚੱਲ ਆ, ਸਰਪੰਚ ਨਹੀਂ ਤੇਰਾ ਆਉਂਦਾ,
ਆਜੀ ਆਜੀ ਕੋਈ ਨਾ, ਤੂੰ ਤਾਂ ਤੇਰੇ।
ਤੇਰਾ ਸਰਪੰਚ ਨਹੀਂ ਆਉਂਦਾ, ਫੁਕਰੀਆਂ ਨਾ ਮਾਰਿਆ ਕਰ।
ਉਹ ਤੂੰ ਜਾ
ਟੌਰ ਰੱਖਦਾ ਐ ਬਾਹਲੀ ਖੋਟੀ।
ਦੇਖਣੀ ਆ।
ਜਾ ਬਾਈ, ਕੰਮ ਵਾਲਾ ਹੈ ਨਹੀਂ ਤੂੰ।
ਉਹ ਮੈਂ ਆਉਂਦਾ ਵੀ ਨੀ ਤੇਰੇ।
ਨਾ ਹੀ ਮੇਰਾ ਹਿਸਾਬ ਕਰ ਜੀ।
ਆਹੋ ਉਹ ਮੇਰੇ ਬਗੈਰ ਕੋਈ ਕੰਮ ਵੀ ਨਹੀਂ ਲੱਗਣਾ ਤੇਰੇ। ਗੰਡੂ ਜਾਂ ਸਰਪੰਚ ਆ, ਸਾਰੇ ਛੱਪੜ ਤੇ ਮੈਂ ਦੇਖਿਆ ਆ ਹੈ, ਸੱਤ ਜਿੱਧਰ ਮੈਂ ਗੇੜਾ ਦੇ ਆਇਆ। ਲੈ ਵੀ ਮਿੱਤਰ, ਅੱਜ ਤੇਰੀ ਇੱਜ਼ਤ ਦਾ ਸਵਾਲ ਆ, ਜੇ ਨਾ ਸਰਪੰਚ ਮਿਲਿਆ ਤਾਂ ਫੱਟੀ ਪੁੱਜੂ ਆਪਣੀ। ਉਹਨੇ ਜੱਟ ਨੇ ਮਿਹਣਾ ਮਾਰਿਆ ਵੀ ਸਰਪੰਚ ਤੇਰੀ ਅੱਖੀਂ ਲੱਗਦਾ। ਕੋਈ ਗੱਲ ਨਹੀਂ। ਓ ਸਰਪੰਚਾ, ਓ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸ੍ਰੀ ਅਕਾਲ।
ਉਹ ਮੈਂ ਤਾਂ ਤੁਹਾਨੂੰ ਲਾਵਾ ਤਾਂ ਕੇ ਸਾਰੇ ਕਿਤੇ ਗੇੜਾ ਮਾਰਿਆ ਏ, ਮੈਂ ਤਾਂ ਸੱਚੀ ਵੀ ਗੇੜਾ ਮਾਰਿਆ ਆ।
ਉਹ ਮੈਂ ਹੈ ਤਾਂ ਪੈਂਡੀ ਸੀ ਯਾਰ, ਮੈਂ ਖੇਤ ਗੇੜਾ ਮਾਰਨ ਆ ਗਿਆ।
ਅੱਛਾ ਤੇ ਮੇਰੀ ਸੁਣੋ ਫਰਿਆਦ ਇੱਕ।
ਤੇਰੀ ਫਰਿਆਦ ਫੇਰ ਸੁਣ, ਮੈਨੂੰ ਕਾਹਲਾ ਬਠਿੰਡੇ ਜਾ ਜਾਣ ਦੇ।
ਅੱਛਾ ਬਠਿੰਡੇ ਚੱਲਾਂਗੇ ਬਾਅਦ ਚ।
ਹਾਂ ਹਾਂ
ਜਿਹੜਾ ਮੇਰਾ ਚਾਚਾ ਨੀ ਮੰਦਰ ਚ ਦਵਾੜ ਮਾਨ, ਉਹ ਤੁਹਾਨੂੰ ਬਹੁਤ ਪੁੱਠਾ ਸਿੱਧਾ ਬੋਲਦਾ ਜੀ।
ਹਾਂ ਹਾਂ,
ਉਹ ਕਹਿੰਦਾ ਉਹ ਫੁੱਦੂ ਸਰਪੰਚ ਆ ਕਹਿੰਦਾ।
ਕੀ ਕਹਿੰਦਾ ਹੈਗਾ? ਕੋਈ ਗੱਲ ਨਹੀਂ ਯਾਰ, ਮੇਰੇ ਨਾਲ ਲੱਗਦਾ ਰੰਜਸ।
ਅੱਛਾ ਰੰਜ ਰੁੰਜ ਬਾਅਦ ਚ ਦੇਖਾਂਗੇ, ਪਹਿਲਾਂ ਮੇਰਾ ਕੰਮ ਕਰੋ, ਤੁਹਾਨੂੰ ਵੋਟਾਂ ਪਾਈਆਂ ਨੇ ਮੈਂ।
ਹਾਂ ਤੇਰੀ ਮੈਂ ਕੋਈ ਗੱਲ ਨਹੀਂ, ਵੋਟਾਂ ਪਾਈਆਂ ਤੇਰੇ ਨਾਲ ਖੜੇ ਆ ਯਾਰ, ਐਡੀ ਕੀ ਗੱਲ ਆ।
ਹਾਂ ਤੇ ਇੱਕ ਹੋਰ ਕਹਿੰਦਾ, ਜੇ ਕਹਿੰਦਾ ਉਹਨੂੰ ਲੈ ਨਾਲ, ਕਹਿੰਦਾ ਮੂੰਹ ਦਾੜੀ ਮੰਨਦੇ ਕਹਿੰਦਾ ਮੇਰੀ ਤੇ ਹਾਂਜੀ
ਹਾਂ ਮੇਰੀ ਗੱਲ ਸੁਣ ਲਾ, ਇਹ ਗੱਲ ਆ ਫਿਰ ਮੈਂ ਅੱਜ ਤਾਂ ਕੰਡਾ ਕੱਢ ਲੈਣ ਦੇ ਮੈਨੂੰ ਯਾਰ।
ਠੀਕ ਆ, ਮੈਂ ਮੂਤ ਵੀ ਨਾਲ ਲੈ ਕੇ ਆਇਆ ਜੀ। ਆ ਜਾਓ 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 ਆ ਜਾਓ।
ਚੱਲ ਫਿਰ ਚੱਲੀਏ, ਮੈਨੂੰ ਅੱਜ ਕੰਡਾ ਕੱਢ ਹੀ ਲੈਣ ਦੇ ਯਾਰ, ਅੱਜ ਦਾ ਛੱਡਣਾ ਹੀ ਕੰਮ ਆਪਣਾ।
ਅਜੇ ਮੈਨੂੰ ਕਹਿੰਦਾ ਤੇਰੇ ਕਹਿੰਦਾ ਮੈਂ ਆਉਂਦਾ ਨਹੀਂ।
ਕੋਈ ਗੱਲ ਨਹੀਂ, ਤੇਰੇ ਨਾਲ ਆ ਯਾਰ, ਤੇਰੇ ਨਾਲ ਆ।
ਆਪਾਂ ਉਹਦੀ ਕਿੱਸੀ ਕਰਾਉਣੀ ਆ, ਚੱਕਾਂ ਦੇ ਮੈਨੂੰ।
ਮੈਂ ਕਿਹਾ ਚੱਲ ਆਪਾਂ ਚੱਲਦੇ ਆ,
ਆਹੋ ਕਿਸੇ ਉਹ ਕਿੱਥੇ ਓਏ ਪਕੜਾ ਜਿੱਤ ਪੜਾ ਨਿਕਲ ਬਾਹਰ।
ਕੱਢਦੇ ਆ ਆਪਾਂ ਅੱਜ ਕੰਡਾ ਉਹਦਾ। ਚੱਲ ਚੱਲ, ਕਿੱਥੇ ਵਿਖਾ?
ਉਹ ਬੈਠਾ ਆ, ਲੈ ਇਹਨੂੰ। ਆ ਜਾ ਸਰਪੰਚ ਸਾਹਿਬ, ਉਹ ਬੈਠਾ ਮੰਜੇ ਤੇ, ਕਹਿੰਦਾ ਮੈਂ ਆਉਂਦਾ ਨਹੀਂ। ਆ ਲੈ ਇਹਨੂੰ, ਕਰ ਗੱਲ ਇਹਦੇ ਨਾਲ, ਕਰ ਗੱਲ।
ਕੀ ਗੱਲ ਵੀ ਮੁੰਡਿਓ?
ਸਰਪੰਚਾ ਫੁੱਦੂ ਬੰਦੇ ਮਗਰ ਲਾ ਕੇ ਆ ਗਿਆ ਤੂੰ।
ਫੁੱਦੂ ਤੁਹਾਨੂੰ ਕਹਿੰਦਾ, ਫੁੱਦੂ ਹੈ ਤੁਹਾਨੂੰ, ਫੁੱਦੂ ਕਹਿੰਦਾ ਹੈ।
ਸਰਪੰਚ ਆਪਾਂ ਨੂੰ ਲੜਾਈ ਜਾਂਦਾ ਬਾਈ, ਬੈਠ ਯਾਰ ਬੈਠ ਬਾਈ।
ਲੜਾਈ ਜਾਂਦਾ ਉਹਦਾ ਤਾਂ ਵੋਟ ਨਹੀਂ ਪਾਈ ਤੈਨੂੰ, ਹੁਣ ਉਹਦੇ ਮੰਜੇ ਤੇ ਪਾਉਂਦਾ ਇਹ।
ਉਹ ਵੋਟ ਯਾਦ ਪਾਈ ਆ ਦੂਜੇ ਪਾਸੇ ਓਏ।
ਅਸੀਂ ਭਾਈ ਆ ਬੈਠਾ ਮੰਜੇ ਤੇ,
ਸਰਪੰਚਾ ਵੋਟਾਂ ਦੀ ਗੱਲ ਛੱਡ, ਹੋਈ ਨਿਬੜੀ, ਆਪਣਾ ਫਰਕ ਪਵਾਈ ਜਾਂਦਾ ਇਹ।
ਹੱਕ ਪਾਉਂਦਾ ਤੇਰਾ।
ਜਿਆਦੇ ਨਾਸਾਂ ਕਰਦਾ ਖੜ ਜਾ ਹਜੇ ਹਜੇ ਹਟਦਾ
ਆਇਆ ਦੇਖ ਹੁਣ ਜੀ, ਆ ਦੇਖ ਲਓ ਜੀ ਹੁਣ ਉਹਦਾ ਆ ਕਹੀਂ ਲੈ ਕੇ ਆਵਾਂ ਜੀ। ਆ ਜਾ
ਹਜੇ ਹਟਦਾ ਹੈ, ਹਟਦਾ ਨਾ ਸਰਪੰਚਾ ਪਰੇ ਹੋ ਜਾ।
ਆ ਜਾ ਆ ਜਾ। ਮੇਰੀ ਗੱਲ ਸੁਣ ਲੈ, 50 ਲੱਖ ਲੈ ਕੇ ਖੜਾ ਹਟੂ ਮੈਂ।
ਮੈਂ ਕਹਣਾ ਤੂੰ ਤਾਂ ਕੋਈ ਮੇਰੇ ਸਰਕਾਰੇ ਦਰਬਾਰੇ ਪਤਾ ਕਿੰਨੀ ਹੈ ਮੇਰੀ, ਤੂੰ ਕਿਹੜਾ 50 ਲੱਖ ਨਾਸ ਮਾਰ ਦੂੰ ਮੈਂ, ਨਾਸ ਵੜ ਦੂੰ ਕੱਚੇ ਨੂੰ।
ਤੂੰ ਆ ਫਿਰ ਮਾਰ ਮਾਰ ਮਾਰ, ਆ ਖਾਲੀ ਦੇਖ ਮੈਂ ਮਾਰ ਇਹਨੂੰ ਸਾਨੂੰ ਮਾਰ ਲੈ ਕੇ। ਆ ਟਟਵਾਇਆ ਸਰਪੰਚਾ, ਤੂੰ ਤਾਂ ਮੇਰੀ ਢੂਈ ਲਵਾਤੀ, ਤੈਨੂੰ ਲੈ ਕੇ ਕਾਹਦੇ ਵਾਸਤੇ ਸੀ ਮੈਂ ਓਏ? ਹੈਂ ਆ ਖੜਾ ਮੰਗਦਾ ਸੀ ਜਾਨਾ
ਨਾ ਤੁਸੀਂ ਮੈਨੂੰ ਨੇੜੇ ਲੱਗਣ ਦਿੰਦੇ ਜਾਂ ਧੱਕੇ ਮਾਰੀ ਜਾਂਦੇ ਆ?
ਨੇੜੇ ਲੱਗਣ ਦੇ ਨਾ ਨਾਲੇ ਹੋਰ
ਤੁਸੀਂ ਦੋਨੇ ਕੰਜਰ ਹੋ, ਮੈਂ ਨਹੀਂ ਨਿਬੇੜਦਾ ਤੁਹਾਡਾ, ਤੁਸੀਂ ਤਾਂ ਦੋਨੇ ਹੀ ਕੰਜਰ ਹੋ ਯਾਰ।
ਐ ਕਿ ਮੈਂ ਨਹੀਂ ਮੇਰਦਾ ਤੂੰ। ਉਹਦਾ ਕੀ ਕੁਛ ਬੋਲਿਆ, ਕਿੱਥੇ ਧੱਕੇ ਮਾਰਿਆ ਮੈਨੂੰ, ਉੱਥੇ ਸਿੱਟਤਾ ਇਹਨੇ।
ਤੇ ਤੁਸੀਂ ਮੈਨੂੰ ਧੱਕੇ ਮਾਰੀ ਜਾਂਦੇ ਹੋ।
ਉਹ ਜਾ ਯਾਰ, ਤੈਨੂੰ ਤਾਂ ਮੈਂ ਲੈ ਕੇ ਨਹੀਂ ਆਉਣਾ ਸੀ, ਜੇ ਇਹ ਗੱਲ ਹੁੰਦੀ ਮੈਂ ਆਪ ਹੀ ਨਿਬੜ ਲੈਂਦਾ।
ਲਿਆਂਦਾ ਸਰਪੰਚ ਨੂੰ।
ਉਹ ਲਿਆਂਦਾ ਕੀ ਉਹਨੇ ਤਾਂ ਹੁਣ ਕੀ ਕਰਾਂ, ਉਹ ਵੀ ਤੇਰੇ ਵਰਗਾ ਨਿਕਲੂਗਾ ਇਹ।
10 ਸਾਲ ਦੀ ਆਪਣੀ ਬਣਦੀ ਐ, ਤੂੰ ਮੇਰੇ ਨਾਲ ਬਹਿ ਕੇ ਨਿਬੜ ਲੈਂਦਾ ਹਿਸਾਬ ਕਰ ਲੈ।
ਹਾਂ ਉਹ ਮੈਂ ਤਾਂ ਸਰਪੰਚ ਵਿੱਚ ਚੰਗਾ ਹੁੰਦਾ, ਇਹ ਤਾਂ ਸਾਲਾ ਟੱਟੂਆ ਜਾਂ ਮੇਰੇ ਵੀ ਪਵਾ ਤੇ ਤਾਂ।
ਫੇਰ ਤੂੰ ਕਹਿੰਦਾ ਇਹਨੂੰ ਵੋਟਾਂ ਨਹੀਂ ਪਾਈਆਂ, ਪਾ ਕੇ ਦੇਖ ਲਈਆਂ ਵੋਟਾਂ।
ਉਹ ਬਸ ਹੁਣ ਗਾਹਾਂ ਤੋਂ ਨਹੀਂ ਤੈਨੂੰ ਵੋਟ ਪਾਉਂਦਾ ਮੈਂ, ਮੇਰੀ ਤੂੰ ਹੀ ਲਵਾ ਦਿੰਦਾ। ਚੰਗਾ ਜੀ,
ਜਮਾ ਟੱਟੂ ਇਹੋ ਜਿਹੇ ਸਰਪੰਚ ਦੇ ਨਾਲ ਮੈਂ ਟੱਟੂ ਰਹਿਣਾ।
ਸਤਿ ਸ੍ਰੀ ਅਕਾਲ ਸਰ। ਚੰਗਾ ਜੀ, ਹੱਥ ਜੋੜਦਾ ਲਓ।